ਜਲੰਧਰ ਨਗਰ ਨਿਗਮ ਦੀਆਂ ਵੱਖ-ਵੱਖ ਯੂਨੀਅਨਾਂ ਦੇ ਮੈਂਬਰਾਂ ਵੱਲੋਂ ਮਿਨਿਸਟਰੀਅਲ ਸਟਾਫ ਯੂਨੀਅਨ ਦੇ ਸਮਰਥਨ 'ਚ ਅੱਜ ਕੋਈ ਕੰਮਕਾਜ ਨਹੀਂ ਹੋਇਆ। ਇਸ ਦੌਰਾਨ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਕੁਝ ਮੁਲਾਜ਼ਮਾਂ ਵਿਚਾਲੇ ਝੜਪ ਹੋ ਗਈ, ਜਿਸ ਦੌਰਾਨ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ। ਹਾਲਾਂਕਿ ਝਗੜਾ ਕਿਸ ਕਾਰਨ ਹੋਇਆ, ਇਹ ਸਪਸ਼ਟ ਨਹੀਂ ਹੋ ਸਕਿਆ, ਪਰ ਚਰਚਾ ਹੈ ਕਿ ਇਹ ਝਗੜਾ ਟਿੱਪਣੀ ਕਰਨ ਨੂੰ ਲੈ ਕੇ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਉੱਚ ਅਧਿਕਾਰੀ ਅਤੇ ਨਿਗਮ ਅਧਿਕਾਰੀ ਪਹੁੰਚ ਗਏ, ਜਿਸ ਤੋਂ ਬਾਅਦ ਯੂਨੀਅਨ ਆਗੂਆਂ ਨਾਲ ਗੱਲਬਾਤ ਹੋਈ। ਜਦਕਿ ਪੁਲਿਸ ਅਧਿਕਾਰੀ ਸੰਦੀਪ ਨੇ ਕਿਹਾ ਕਿ ਯੂਨੀਅਨ ਆਗੂਆਂ ਨਾਲ ਗੱਲਬਾਤ ਚੱਲ ਰਹੀ ਹੈ, ਜੇਕਰ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਜਦਕਿ ਸਨੀ ਸਹੋਤਾ ਅਤੇ ਬੰਟੂ ਸੱਭਰਵਾਲ ਨੇ ਕਿਹਾ ਕਿ ਉੱਥੇ ਮੁਲਾਜ਼ਮਾਂ ਦੀ ਆਪਸੀ ਰੰਜਿਸ਼ ਨੂੰ ਲੈ ਕੇ ਝੜਪ ਹੋ ਗਈ। ਯੂਨੀਅਨ ਦੀ ਕੋਈ ਲੜਾਈ ਨਹੀਂ ਹੈ, ਪਰ ਉਹ ਮੁਲਾਜ਼ਮਾਂ ਦੇ ਨਾਲ ਖੜੀ ਹੈ, ਸਭ ਇਕੱਠੇ ਹਨ। ਮਿਊਨਿਸਪਲ ਕਾਰਪੋਰੇਸ਼ਨ ਯੂਨੀਅਨ ਦੇ ਮੈਂਬਰਾਂ ਅਤੇ ਅਧਿਕਾਰੀਆਂ ਦੀ ਤਰਫੋਂ ਉਹਨਾਂ ਨੇ ਰੋਜ਼ਾਨਾ ਦੀ ਤਰ੍ਹਾਂ ਇਕੱਠੇ ਬੈਠ ਕੇ ਪ੍ਰਦਰਸ਼ਨ ਕੀਤਾ। ਕਾਰਪੋਰੇਸ਼ਨ ਦੇ ਮੁੱਖ ਗੇਟ ਤੋਂ ਇਸ ਦੌਰਾਨ ਕਿਸੇ ਵੀ ਕਰਮਚਾਰੀ ਨੂੰ ਅੰਦਰ ਜਾ ਕੇ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਕਾਰਨ ਨਿਗਮ ਦੇ ਅਧਿਕਾਰੀ ਵੀ ਨਿਗਮ ਵਿੱਚ ਨਹੀਂ ਆਏ। ਇਸ ਦੌਰਾਨ ਪ੍ਰਸ਼ਾਸਨ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ।
ਜੀ, ਅੱਜ ਪੂਰੇ ਪੰਜਾਬ ਸਟੇਟ ਦੀ ਮਿਨਿਸਟਰੀਅਲ ਸਰਵਿਸਿਜ਼ ਯੂਨੀਅਨ ਜਿਹੜੀ ਹੈਗੀ ਆ, ਉਹਨਾਂ ਦਾ 2 ਦਿਨ ਦਾ ਨੋ ਵਰਕ ਡੇ ਸੀਗਾ, 14 ਦਾ ਤੇ 15 ਦਾ। ਸੋ ਅੱਜ ਉਹਨਾਂ ਦੀ ਲਗਾਤਾਰਤਾ ਦੇ ਵਿੱਚ, ਉਹਨਾਂ ਨੂੰ ਸਮਰਥਨ ਦੇ ਵਿੱਚ ਅਸੀਂ ਅੱਜ ਦਾ ਨੋ ਵਰਕ ਡੇ ਕੀਤਾ ਹੈ ਪੂਰੇ ਦਫ਼ਤਰ ਵਿੱਚ। ਜਿੰਨਾ ਵੀ ਦਫ਼ਤਰੀ ਕੰਮ ਆ, ਸਾਰਾ ਬੰਦ ਹੈ ਜੀ ਅੱਜ।
ਤੇ ਜਿਸ ਤਰ੍ਹਾਂ ਮੰਨ ਲਓ ਕੋਈ ਕੰਮਕਾਜ ਨਹੀਂ ਕੀਤਾ ਜਾਊਗਾ, ਮਤਲਬ ਕਿ ਸਟਾਫ ਨੂੰ?
ਜੀ, ਦਫ਼ਤਰ ਸਾਰਾ ਪੂਰਨ ਤੌਰ ਤੇ ਬੰਦ ਹੈਗਾ ਜੀ ਸਾਡਾ।
ਤੇ ਆਪਣੀ ਮੇਨ ਡਿਮਾਂਡਸ ਕੀ ਹੈਗੀ ਆਪਣੀ ਨਿਗਮ ਵੱਲੋਂ?
ਮੇਨ ਜਿਹੜੇ ਡਿਮਾਂਡ ਸੀ, ਪੁਰਾਣੀ ਪੈਨਸ਼ਨ ਦੀ ਬਹਾਲੀ, ਪੇ ਕਮਿਸ਼ਨ ਦਾ ਬਣਦਾ ਬਕਾਇਆ, ਡੀਏ ਦਾ ਬਕਾਇਆ, ਆਪਣੇ ਨਵੇਂ ਮੁਲਾਜ਼ਮਾਂ ਦੀ ਭਰਤੀ ਤੇ ਓਪੀਐਸ ਜਿਹੜੀ ਹੈਗੀ ਆ, ਆਪਣੇ ਆਊਟਸੋਰਸ ਜਿਹੜੀ ਪ੍ਰਥਾ, ਉਹ ਬੰਦ ਕਰਨ।
ਅੱਜ ਪੂਰੇ ਪੰਜਾਬ ਭਰ ਵਿੱਚ ਸਮੂਹ ਮੁਲਾਜ਼ਮਾਂ ਵੱਲੋਂ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉਹਦੇ ਐਵਜ਼ ਦੇ ਵਿੱਚ ਅੱਜ ਨਗਰ ਨਿਗਮ ਵਿੱਚ ਵੀ ਸਮੂਹ ਮਿਨਿਸਟਰ ਸਟਾਫ ਵੱਲੋਂ ਅਸੀਂ ਆਪਣਾ ਦਫ਼ਤਰ ਬੰਦ ਕਰਕੇ ਹੜਤਾਲ ਕੀਤੀ ਹੈ।
ਸਰ, ਮੰਨ ਲਓ ਕੋਈ ਮੁਲਾਜ਼ਮ ਕੰਮ ਕਰਨਾ ਚਾਹੁੰਦਾ ਹੈ ਜਾਂ ਉਹ ਉਹਦੇ ਵਾਸਤੇ ਕਿੱਦਾਂ ਵਾ ਫਿਰ?
ਦੇਖੋ, ਜਿਹੜੇ ਮੁਲਾਜ਼ਮ ਇਹ ਕੰਮ ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਡੀਏ, ਪੈਨਸ਼ਨ ਜਾਂ ਪੇ ਸਕੇਲ ਨਹੀਂ ਮਿਲਣੇ? ਇਹਨਾਂ ਨੂੰ ਵੀ ਇਹ ਚੀਜ਼ਾਂ ਮਿਲਣੀਆਂ ਹੈ। ਇਹਨਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਵੀ ਸਾਨੂੰ ਇਹਨਾਂ ਸਾਡੇ ਨਾਲ ਸਾਥ ਦੇਣਾ ਚਾਹੀਦਾ ਹੈ।
ਜਿਹੜਾ ਵੀ ਮਾਮਲਾ ਹੋਇਆ ਜੀ, ਇਹ ਇਸ ਧਰਨੇ ਨਾਲ ਕੋਈ ਰਿਲੇਟਡ ਨਹੀਂ ਸੀਗਾ। ਜਿਹੜੀ ਹੜਤਾਲ ਕੀਤੀ ਦੂਜੀ ਜਥੇਬੰਦੀ ਨੇ, ਜਿਹੜੀ ਵੀ ਕਹਿ ਗਏ ਅਸੀਂ ਇਕੱਠੇ ਹੀ ਆ ਸਾਰੇ, ਪਰ ਇਹ ਹੜਤਾਲ ਨਾਲ ਕੋਈ ਰਿਲੇਟਡ ਨਹੀਂ ਸੀਗਾ। ਇਹ ਬਸ ਆਪਸ 'ਚ ਟਾਂਚਬਾਜੀ ਲੰਘਦੇ ਵੜਦੇ ਹੋਈ ਤੇ ਉਹਦੇ ਨਾਲ ਇਹ ਲੜਾਈ ਹੋਈ ਹੈ। ਅੱਗੇ ਤੋਂ ਵੀ ਅਸੀਂ ਇਕੱਠੇ ਹੀ ਆ। ਹੁਣ ਮੀਡੀਆ ਨੂੰ ਵੀ ਇਹ ਵੀ ਇਸ ਐਪੀਸੋਡ ਤੋਂ ਬਾਅਦ ਕਦੀ ਦੇਖਣ ਨੂੰ ਨਹੀਂ ਮਿਲੂਗਾ ਵੀ ਇਹ ਅਲੱਗ-ਅਲੱਗ ਜਥੇਬੰਦੀਆਂ।
ਜਿੱਦਾਂ ਮੰਨ ਲਓ ਕੋਈ ਕਹਿੰਦੇ ਇੱਕ ਮੁੰਡਾ ਜ਼ਖਮੀ ਹੋਇਆ, ਉਹ 'ਚ ਕੋਈ ਪਰਚਾ ਵਗੈਰਾ ਵੀ ਕਰਾਇਆ ਜਾ ਰਿਹਾ ਆਪਣੇ ਵੱਲੋਂ ਜਾਂ ਨਹੀਂ?
ਦੇਖੋ ਜੀ, ਉਹ ਉਹਦੇ ਤੇ ਡਿਪੈਂਡ ਹੈ। ਅਗਲਾ ਜੋ ਵੀ ਅਗਲੇ ਜਿਹਦੇ ਸੱਟ ਲੱਗੀ ਹੈ, ਉਹ 'ਚ ਆਕਰੋਸ਼ ਤਾਂ ਹੋਣਾ ਹੀ ਹੈ, ਠੀਕ ਹੈ ਨਾ ਜੀ? ਇਹ ਹੁਣ ਉਹਦੇ ਤੇ ਡਿਪੈਂਡ ਹੈ ਜੋ ਉਹ ਬਿਆਨ ਲਿਖਾਉਂਦਾ।
नहीं, नगर निगम में कोई आपस में इनका कोई दो लड़कों का तकरार हुआ था, वो उनके यूनियन वाले बैठे हुए कहते हैं हमारा कोई इशू नहीं है, तो अभी तक तो बिल्कुल ठीक है।
कोई कंप्लेंट वगैरह आती है तो कैसे, कोई घायल हुआ, कोई सूचना ऐसी?
नहीं, कोई आपस में झगड़ा हुआ था, किसी को शायद खरोंच खरोंच आई है, बट अभी कोई कंप्लेंट हमारे पास नहीं आई। जो आएगी तो फिर देखेंगे क्या करना।
ਜਲੰਧਰ ਤੋਂ ਸੁਭਾਸ਼ ਸ਼ਰਮਾ ਦੀ ਰਿਪੋਰਟ।